ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਅੱਜ ਦੀ ਨਵੀਂ ਕਹਾਣੀ। ਸਾਡੀ ਅੱਜ ਦੀ ਕਹਾਣੀ ਹੈ ਜੀ ਕਠਪੁਤਲੀਆਂ ਤੇ ਕਹਾਣੀਕਾਰ ਨੇ ਮੇਜਰ ਮੰਗਟ। ਆਪਣੇ ਤਾਂ ਮਸਾਂ ਲਹੂਰਾਂ ਨਾਲ ਪਾਲੇ ਸੀ, ਹੁਣ ਇਹ ਪਾਲਣੇ ਪੈ ਗਏ, ਹਰਨਾਮ ਕੌਰ ਨੇ ਮਨ ਵਿੱਚ ਕਿਹਾ। 10 ਸਾਲ ਹੋ ਗਏ ਸੀ ਕੈਨੇਡਾ ਆਈ ਨੂੰ, ਪਰ ਇਹ ਸਿਲਸਿਲਾ ਤਾਂ ਮੁੱਕਣ ਵਿੱਚ ਨਹੀਂ ਸੀ ਆ ਰਿਹਾ। ਉਸ ਦੇ ਗੋਡੇ ਦਰਦ ਕਰਦੇ ਰਹਿੰਦੇ, ਰੀੜ੍ਹ ਦੀ ਹੱਡੀ 'ਚੋਂ ਤਾਂ ਸੇਕ ਨਿਕਲਦਾ ਰਹਿੰਦਾ। ਉਹਦਾ ਜੀਅ ਕਰਦਾ ਕਿ ਬੇਸਮੈਂਟ ਵਿੱਚੋਂ ਆਪਣੇ ਪਤੀ ਨਿਰੰਜਣ ਸਿੰਘ ਨੂੰ ਹਾਕ ਮਾਰ ਲਵੇ, ਪਰ ਉਹ ਤਾਂ ਆਪ ਸਾਰੀ ਰਾਤ ਹੁੰਘਦਾ ਰਹਿੰਦਾ ਸੀ, ਜਿਵੇਂ ਡਾਢਾ ਬੁਖਾਰ ਚੜ੍ਹਿਆ ਹੋਵੇ। ਬਾਹਰ ਕਈ ਦਿਨਾਂ ਤੋਂ ਬਾਅਦ ਧੁੱਪ ਚੜ੍ਹੀ ਸੀ। ਬੈਕਯਾਰਡ ਵਿੱਚ ਖੜ੍ਹੇ ਬੂਟਿਆਂ ਨੂੰ ਫੁੱਲ ਜਿਹੇ ਲੱਗੇ ਦਿਖਾਈ ਦੇ ਰਹੇ ਸੀ। ਉਹਦਾ ਜੀਅ ਕਰਦਾ ਸੀ ਕਿ ਬਾਹਰ ਹਰੇ ਭਰੇ ਘਾਹ 'ਤੇ ਗੇੜਾ ਕੱਢੇ, ਪਰ ਕਿੱਥੇ, ਚਾਰ ਬੱਚਿਆਂ ਨੇ ਉਹਦੀ ਤਾਂ ਭੂਤ ਨਹੀਂ ਭੁਲਾ ਛੱਡੀ ਸੀ। ਇੱਕ ਉਹਦੀ ਕਮੀਜ਼ ਖਿੱਚਦਾ, ਦੂਜਾ ਲੱਤਾਂ ਨੂੰ ਚਿੰਬੜ ਜਾਂਦਾ ਕਿ ਪਹਿਲਾਂ ਮੈਨੂੰ ਚੁੱਕ। ਜੇ ਉਹ ਘੂਰਦੀ ਤਾਂ ਰੋਣ ਲੱਗ ਜਾਂਦੇ। ਜੇ ਥੋੜ੍ਹਾ ਵੀ ਧਿਆਨ ਕਿਸੇ ਹੋਰ ਪਾਸੇ ਕਰਦੀ ਤਾਂ ਛੋਟਾ ਪੌੜੀਆਂ 'ਚ ਜਾ ਚੜ੍ਹਦਾ। ਕੀਰਤੀ ਕਦੇ ਕੁਰਸੀ ਕੋਲ ਕਰਕੇ ਕਿਚਨ ਦੇ ਕਾਊਂਟਰ 'ਤੇ ਜਾ ਚੜ੍ਹਦੀ। ਉਹਨੂੰ ਹਟਾਉਂਦੀ ਤਾਂ ਦੂਜਾ ਟੀਵੀ ਨੂੰ ਜਾ ਚਿੰਬੜਦਾ। ਲੜਦੇ, ਰੋਂਦੇ, ਕੁਰਲਾਉਂਦੇ ਨਿਆਣਿਆਂ ਨੂੰ ਵਰਾਉਂਦੀ ਕਈ ਵਾਰ ਹਰਨਾਮ ਕੌਰ ਆਪ ਵੀ ਰੋਣ ਹੱਕੀ ਹੋ ਜਾਂਦੀ ਸੀ। ਅੱਜ ਵੀ ਉਸ ਦਾ ਰੋਣ ਠੱਲ੍ਹਿਆ ਨਹੀਂ ਸੀ ਗਿਆ। ਬੱਚਿਆਂ ਦੀ ਭੱਜ ਦੌੜ ਤੇ ਚੀਕ ਚਿਹਾੜੇ ਨਾਲ ਨਿਰੰਜਣ ਵੀ ਉੱਠ ਕੇ ਉੱਪਰ ਆ ਗਿਆ। ਨਾ ਮਖਾਂ ਟਿਕਦੇ ਨਹੀਂ, ਸੌਣ ਕਿਹੜਾ ਦਿੰਦੇ ਨੇ ਘੜੀ। ਪਹਿਲਾਂ ਹੀ ਸਾਰੀ ਰਾਤ ਨੀਂਦ ਨਹੀਂ ਆਈ। ਅੱਗੋਂ ਹਰਨਾਮ ਕੌਰ ਕਹਿਣ ਲੱਗੀ, ਮੈਂ ਕਿਹੜਾ ਸੌਖੀ ਆਂ, ਸਾਰਾ ਦਿਨ ਬੱਚੇ ਦਿਮਾਗ ਚੱਟ ਜਾਂਦੇ ਨੇ। ਸੋਚਦੀ ਰਹਿੰਦੀ ਆਂ ਕਦੋਂ ਕਿਤੇ ਰਾਤ ਆਵੇ। ਰਾਤ ਕਿਹੜੀ ਸੌਖੀ ਲੰਘਦੀ ਆ, ਦੋ ਬੱਚੇ ਪੈਂਦ ਸਿਰਹਾਣੇ ਪਏ ਹੁੰਦੇ ਨੇ, ਨੀਂਦ ਕਿੱਥੋਂ ਆਉਂਦੀ ਆ। ਸਗੋਂ ਪਾਸਾ ਵੀ ਨਹੀਂ ਲੈ ਹੁੰਦਾ, ਸਿੱਧੀ ਸਧੌਰ ਪਈ ਦਾ ਸਰੀਰ ਆਕੜ ਜਾਂਦਾ। ਪਾਲੇ ਦੇ ਬਾਪੂ, ਪਤਾ ਨਹੀਂ ਕਿਹੜੀ ਕੈਦ ਕੱਟ ਰਹੇ ਆਂ ਆਪਾਂ। ਟੁੱਕਰ ਮਿਲਣਾ ਤਾਂ ਇੱਕ ਪਾਸੇ ਰਿਹਾ, ਹਜੇ ਸਵੇਰ ਦੀ ਚਾਹ ਵੀ ਨਹੀਂ ਝੁਲਸੀ। ਚਾਹ ਤਾਂ ਮੈਂ ਤਾਂ ਪੀਵਾਂ ਜੇ ਜਵਾਕ ਮੈਨੂੰ ਪੀਣ ਦੇਣਗੇ। ਨਿਰੰਜਣ ਨੇ ਉਹਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ, ਬਸ ਐਨਾ ਕਿਹਾ, ਲਿਆ ਮੈਂ 2 ਕੱਪ ਚਾਹ ਬਣਾ ਦਿੰਨਾ, ਜਵਾਕ ਮੈਂ ਸੰਭਾਲ ਲੂੰਗਾ, ਤੂੰ ਚਾਹ ਪੀ ਲਾ। ਹਰਨਾਮ ਕੌਰ ਤੋਂ ਅੱਥਰੂ ਨਾ ਡੱਕੇ ਗਏ। ਉਹਨੂੰ ਆਪਣਾ ਆਪ ਬੜਾ ਦੋਸ਼ੀ ਜਿਹਾ ਲੱਗ ਰਿਹਾ ਸੀ। ਉਹ ਮਨ ਹੀ ਮਨ ਸੋਚਣ ਲੱਗੀ ਕਿ ਇਹ ਉਹੀ ਸਰਪੰਚ ਨਿਰੰਜਣ ਸਿੰਘ ਆ, ਸਾਰਾ ਪਿੰਡ ਜਿਹਦੀ ਸੁਲਾਹ ਲੈਣ ਲਈ ਅੱਗੇ ਪਿੱਛੇ ਘੁੰਮਿਆ ਰਹਿੰਦਾ ਸੀ। ਪੁੱਤ ਨਵੇਂ ਜ਼ਮਾਨੇ ਦੇ ਹਾਣ ਦਾ ਹੋਣ ਲਈ ਦਵਿੰਦਰ ਤੋਂ ਡੈਬ ਬਣ ਗਿਆ। ਬਾਪੂ ਹੁਣ ਮੈਨੂੰ ਚੱਜ ਨਾਲ ਚਿੱਠੀ ਵੀ ਨਹੀਂ ਲਿਖਦਾ, ਦੋ ਪੁੜਾਂ ਵਿਚਾਲੇ ਪਿਸਣ ਵਾਲਾ ਕਈ ਵਾਰ ਬਾਪੂ ਨੂੰ ਕਹਿਣਾ ਚਾਹੁੰਦਾ, ਮੈਂ ਕਿਸੇ ਦਾ ਪੁੱਤ ਨਹੀਂ, ਬਲੀ ਦਾ ਬੱਕਰਾ ਮੈਂ ਤਾਂ। ਤੇਰਾ ਆਪਣਾ ਮਨ ਕੈਨੇਡਾ ਆਉਣ ਲਈ ਕਰਦਾ ਸੀ। ਤੈਨੂੰ ਸਮਾਜਿਕ ਫਿੱਤੀ ਚਾਹੀਦੀ ਸੀ ਕੈਨੇਡਾ ਆਉਣ ਦੀ ਤੇ ਬਾਕੀ ਟੱਬਰ ਕੱਢਣ ਲਈ, ਤੇ ਤੂੰ ਮੈਨੂੰ ਪੌੜੀ ਬਣਾ ਲਿਆ। ਤੇ ਗੋਲਡੀ ਨੂੰ ਹਸਬੈਂਡ ਨਾਮ ਦੀ ਛਤਰੀ ਚਾਹੀਦੀ ਸੀ ਤਾਂ ਕਿ ਉਹਦਾ ਸਾਰਾ ਕੁਝ ਸਮਾਜਿਕ ਦਾਇਰੇ ਦੇ ਅੰਦਰ ਆ ਸਕੇ। ਮੈਂ ਪਰੇਸ਼ਾਨ ਹੋ ਜਾਂਦਾ, ਮੇਰੇ ਮਨ ਵਿੱਚ ਖਲਬਲੀ ਮਚਣ ਲੱਗਦੀ ਆ। ਬੜਾ ਕੁਝ ਹੋਰ ਯਾਦ ਆ ਜਾਂਦਾ। ਪਿਛਲੀ ਵੀਹੀ ਵਾਲਾ ਚਰਨ ਸਿਉਂ ਜਦੋਂ ਕੈਨੇਡਾ ਤੋਂ ਵਾਪਸ ਆਇਆ ਸੀ, ਉਹਨੂੰ ਦੇਖ ਕੇ ਬਾਪੂ ਦੇ ਦੰਦ ਜੁੜ ਗਏ ਸੀ। ਉਹ ਕਾਰ 'ਚੋਂ ਰਾਜਿਆਂ ਮਹਾਰਾਜਿਆਂ ਵਾਂਗ ਉਤਰਿਆ, ਗੋਡਿਆਂ ਤੱਕ ਲੰਮਾ ਕੋਟ, ਪੋਚ ਕੇ ਬੰਨ੍ਹੀ ਦਾੜ੍ਹੀ ਤੇ ਸੱਜੇ ਹੱਥ ਵਿੱਚ 6 ਤੋਲੇ ਦਾ ਕੜਾ, ਮੁੰਦਰੀਆਂ ਨਾਲ ਹੱਥ ਝਿਲਮਿਲ ਝਿਲਮਿਲ ਕਰਦੇ ਸੀ। ਉਹਦੀ ਗਰੀਬੀ ਬਾਪੂ ਨੇ ਦੇਖੀ ਹੋਈ ਸੀ। 2-3 ਏਕੜ ਨਾਲ ਗੁਜ਼ਾਰਾ ਨਹੀਂ ਸੀ ਹੁੰਦਾ। ਉਹਦੇ ਘਰ ਵਾਲੀ ਰੋਜ਼ ਦਾਲ ਦੀ ਕੌਲੀ ਮੰਗਣ ਲੋਕਾਂ ਦੇ ਕੌਲੇ ਕੱਛਦੀ ਰਹਿੰਦੀ ਸੀ। ਚਾਚੇ ਚਰਨੇ ਦੇ ਹੱਥ ਹਰੇ ਚਾਰੇ ਨਾਲ ਲਿਬੜੇ ਰਹਿੰਦੇ ਸੀ, ਪਜਾਮਾ ਪਾਟਿਆ ਰਹਿੰਦਾ ਸੀ। ਉਹਨੇ ਕਿਸੇ ਦਹਾਜੂ ਨੂੰ ਕੁੜੀ ਕੀ ਕੈਨੇਡਾ ਵਿਆਹ ਦਿੱਤੀ, ਬਸ ਪਾਸਾ ਹੀ ਪਲਟ ਗਿਆ ਸੀ। 2 ਏਕੜ ਜ਼ਮੀਨ ਵਾਲੇ ਉਹਦੇ ਮੁੰਡੇ ਨੂੰ 10-10 ਲੱਖ ਦੇ ਕੇ ਵੀ ਲੋਕ ਰਿਸ਼ਤੇ ਲਈ ਤਰਲੇ ਕਰਦੇ। ਉਹਦੀ ਉਹ ਘਰਵਾਲੀ ਹੁਣ ਚੁੰਨੀ ਨਾਲ ਨੱਕ ਢੱਕ ਕੇ ਪਿੰਡ ਦੇ ਪਥਵਾੜੇ 'ਚੋਂ ਲੰਘਦੀ ਆ ਕਿ ਸਮੈਲ ਆਉਂਦੀ ਆ। ਮੇਰਾ ਬਾਪੂ ਵੀ ਉਹਨਾਂ ਨੂੰ ਦੇਖ ਕੇ ਹੁਣ ਕਾਗ ਤੋਂ ਹੰਸ ਬਣ ਜਾਣਾ ਚਾਹੁੰਦਾ ਸੀ, ਪਰ ਇਸ ਲਈ ਕੁਰਬਾਨੀ ਦੀ ਲੋੜ ਸੀ। ਉਹ ਕੁਰਬਾਨੀ ਦਿੱਤੀ ਮੈਂ। ਅਜੇ ਮੈਂ ਬਾਪੂ ਦਾ ਪੁੱਤ ਨਹੀਂ? ਬਾਪੂ ਉਸੇ ਠਾਠ ਬਾਠ ਦੇ ਸੁਪਨੇ ਦੇਖਦਾ ਰਹਿੰਦਾ। ਰੋਜ਼ ਆਪਣੇ ਸਾਢੂ ਤੇ ਸਾਲੀ ਨੂੰ ਚਿੱਠੀਆਂ ਲਿਖਵਾਉਂਦਾ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦਾ। ਇੱਕ ਦਿਨ ਉਹਨੇ ਮਾਸੜ ਨੂੰ ਮੋਮ ਹੀ ਕਰ ਲਿਆ। ਮਾਸੜ ਨੇ ਆਪਣੇ ਭਤੀਜੇ ਦੀ ਸਾਲੀ ਨਾਲ ਜੋੜ ਕੇ ਮੇਰਾ ਰਿਸ਼ਤਾ ਕਰਵਾ ਦਿੱਤਾ। ਗੋਲਡੀ, ਮੇਰੇ ਘਰ ਵਾਲੀ। ਮਾਪੇ ਵੀ ਉਸੇ ਘਰ ਵਿੱਚ ਰਹਿੰਦੇ ਤੇ ਉਸੇ ਦਵਿੰਦਰ ਦੀ ਸਾਲੀ ਆ। ਮੇਰੀ ਪਤਨੀ ਗੋਲਡੀ, ਜੋ ਮੈਨੂੰ 16ਵੀਂ ਸਦੀ ਦਾ ਬੰਦਾ ਆਖਦੀ ਆ। ਮੇਰਾ ਸਾਢੂ ਆਪਣੇ ਆਪ ਨੂੰ ਨਾਡੂ ਖਾਂ ਵੱਧ ਮਹਿਸੂਸ ਕਰਦਾ ਰਹਿੰਦਾ। ਆਪਣੇ ਆਪ ਨੂੰ ਕੈਨੇਡੀਅਨ ਦੱਸਦਾ ਤੇ ਬਾਕੀ ਪੰਜਾਬੀਆਂ ਨੂੰ ਦੇਸੀ। ਦੇਸੀਆਂ 'ਚ ਰਹਿਣਾ, ਕੰਮ ਕਰਨਾ ਜਾਂ ਦੇਸੀਆਂ ਵਾਲੇ ਨਾਮ ਰੱਖਣੇ ਉਸ ਨੂੰ ਆਪਣੀ ਬੇਇੱਜ਼ਤੀ ਜਾਪਦੀ ਆ। ਗੋਲਡੀ ਉਸ ਨੂੰ ਹਰ ਗੱਲ ਵਿੱਚ ਭਾਜੀ ਭਾਜੀ ਕਰਦੀ ਰਹਿੰਦੀ ਹੈ। ਕੋਈ ਵੀ ਗੱਲ ਹੋਵੇ ਤਾਂ ਆਖੂਗੀ, ਭਾਜੀ ਤੋਂ ਪੁੱਛ ਲੈਂਦੇ ਹਾਂ। ਭਾਜੀ ਹਰ ਗੱਲ ਵਿੱਚ ਆਪਣਾ ਫਰਮਾਨ ਜਾਰੀ ਕਰਦੇ ਨੇ। ਆਹ ਖਾਓ, ਇੱਥੇ ਜਾਓ, ਇੱਦਾਂ ਪਾਓ, ਇੱਦਾਂ ਖਰੀਦੋ। ਮੈਂ ਜਿਵੇਂ ਕੋਈ ਮਿੱਟੀ ਦਾ ਮਾਧੋ ਹੋਵਾਂ। ਹਰ ਗੱਲ ਵਿੱਚ ਭਾਜੀ। ਕਈ ਵਾਰ ਤਾਂ ਮੈਂ ਲੜ ਵੀ ਪੈਨਾਂ ਕਿ ਤੂੰ ਮੇਰੇ ਨਾਲ ਵਿਆਹੀ ਹੋਈ ਆ ਜਾਂ ਆਪਣੇ ਭਾਜੀ ਨਾਲ, ਤਾਂ ਉਹ ਮੈਨੂੰ ਟੁੱਟ ਕੇ ਪੈਂਦੀ ਕਿ ਐਵੇਂ ਸ਼ੱਕ ਕਰਦਾ।
ਮੈਂ ਪਛੜੀ ਹੋਈ ਸੋਚ ਦਾ ਮਾਲਕ ਆਂ। ਫਿਰ ਅਸੀਂ ਕਈ-ਕਈ ਦਿਨ ਆਪਸ 'ਚ ਨਹੀਂ ਬੋਲਦੇ। ਬੋਲਣਾ ਵੀ ਕੀ, ਮੇਰੀ ਕਿਹੜਾ ਕਿਸੇ ਨੇ ਸੁਣਨੀ ਆ। ਕਈ ਵਾਰ ਮੈਨੂੰ ਲੱਗਦਾ ਹੈ ਕਿ ਆਲਮ ਲੋਹਾਰ ਦਾ ਗੀਤ ਬੋਲ ਮਿੱਟੀ ਦਿਆ ਬਾਵਿਆ ਮੇਰੇ 'ਤੇ ਲਿਖਿਆ ਹੋਵੇਗਾ। ਕੈਨੇਡਾ ਆ ਕੇ ਜਦੋਂ ਮੈਂ ਡਰਾਈਵਿੰਗ ਲਾਇਸੈਂਸ ਲੈ ਲਿਆ ਤਾਂ ਵੀ ਗੋਲਡੀ ਨੂੰ ਕੰਮ 'ਤੇ ਛੱਡਣ ਉਹਦਾ ਭਾਜੀ ਹੀ ਜਾਂਦਾ ਸੀ। ਗੋਲਡੀ ਕਹਿੰਦੀ, ਮੈਨੂੰ ਤੁਹਾਡੀ ਡਰਾਈਵਿੰਗ 'ਤੇ ਯਕੀਨ ਨਹੀਂ। ਕਈ ਵਾਰ ਮੈਂ ਕਾਬੂ ਤੋਂ ਬਾਹਰ ਹੋ ਜਾਂਦਾ। ਕਈ ਵਾਰ ਮੈਂ ਆਪਣੇ ਆਪ ਨੂੰ ਪਛੜਿਆ ਜਿਹਾ ਮਹਿਸੂਸ ਕਰਦਾ। ਭਾਜੀ ਹਰ ਖੇਤਰ ਵਿੱਚ ਅੱਗੇ ਛਾਏ ਹੋਏ ਨੇ, ਜਿਵੇਂ ਅਮਰਵੇਲ ਕਿਸੇ ਦਰੱਖਤ ਨੂੰ ਪੂਰੀ ਤਰ੍ਹਾਂ ਢੱਕ ਲੈਂਦੀ ਆ। ਗੋਲਡੀ ਦੀ ਵੱਡੀ ਭੈਣ ਸਿਮਰਨ, ਜਿਹਨੂੰ ਸਾਰੇ ਸਿੰਮੀ ਕਹਿੰਦੇ ਨੇ, ਉਸ ਨੇ ਇਸ ਵੇਲ ਨੂੰ ਉਤਾਰਨ ਦਾ ਕਦੇ ਵੀ ਯਤਨ ਨਹੀਂ ਕੀਤਾ। ਉਹ ਤਾਂ ਸਗੋਂ ਹਰ ਗੱਲ 'ਚ ਆਖਦੀ ਰਹਿੰਦੀ ਆ, ਆਪਣੇ ਭਾਜੀ ਨੂੰ ਪੁੱਛ ਲਓ। ਜਿਵੇਂ ਉਸ ਵਿੱਚ ਰੀੜ੍ਹ ਦੀ ਹੱਡੀ ਹੁੰਦੀ ਨਹੀਂ। ਕੰਮ ਕਰਨਾ, ਰੋਟੀ ਲਾਹੁਣੀ, ਨਿਆਣਿਆਂ ਨਿੱਕਾ ਸਾਂਭਣਾ, ਇਹੋ ਉਹਦਾ ਦਾਇਰਾ ਬਸ, ਜਿਸ ਵਿੱਚੋਂ ਕਦੇ ਬਾਹਰ ਨਿਕਲਦੀ ਨਹੀਂ। ਉਹਦਾ ਇੱਕ ਬੱਚਾ ਪੁਸ਼ਪਪਾਲ ਗੋਲਡੀ ਦੀ ਉਹ ਜਾਨ ਆ। ਕਦੇ ਉਸ ਨੂੰ ਮੈਕਡੋਨਲਡ ਲੈ ਕੇ ਜਾਂਦੀ ਆ, ਕਦੇ ਕੱਪੜੇ ਲੈ ਕੇ ਦਿੰਦੀ ਐ, ਕਦੇ ਰਾਈਡਾਂ 'ਤੇ ਲਈ ਫਿਰਦੀ ਆ। ਪੁਸ਼ਪੀ ਪੁਸ਼ਪੀ ਕਰਦੀ ਕਰਦੀ ਦਾ ਮੂੰਹ ਨਹੀਂ ਥੱਕਦਾ। ਸਿੰਮੀ ਤੇ ਗੋਲਡੀ ਦੋਵੇਂ ਭੈਣਾਂ ਨੇ, ਭਰਾ ਇਹਨਾਂ ਦੇ ਕੋਈ ਨਹੀਂ। ਦਵਿੰਦਰ ਨੇ ਇਹ ਵੀ ਦੇਖ ਕੇ ਵਿਆਹ ਕਰਵਾਇਆ ਸੀ ਕਿ ਇਹਨਾਂ ਦਾ ਡੈਡੀ, ਜਾਣੀ ਕਿ ਮੇਰਾ ਸਹੁਰਾ ਸਾਹਿਬ ਪ੍ਰੀਤਮ ਸਿੰਘ, ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਅਫਸਰੀ ਕਰਦਾ ਸੀ। ਮੋਹਾਲੀ ਇਹਨਾਂ ਦੀ ਕੋਠੀ ਆ, ਜਿਹਦਾ ਕਬਜ਼ਾ ਵੀ ਦਵਿੰਦਰ ਕੋਲ ਹੈ। ਉਸ ਨੇ ਮੁਖਤਿਆਰਨਾਮਾ ਦਵਿੰਦਰ ਨੂੰ ਦੇ ਦਿੱਤਾ, ਕਿਉਂਕਿ ਸਾਡੇ ਸਹੁਰੇ ਨੂੰ ਵਿਆਹ ਤੋਂ ਪਹਿਲਾਂ ਅਧਰੰਗ ਦਾ ਦੌਰਾ ਪੈ ਗਿਆ ਸੀ। ਮੇਰੀ ਸੱਸ ਨਸੀਬ ਕੌਰ, ਜੋ ਬਿਲਕੁਲ ਭਗਤਣੀ ਔਰਤ ਆ, ਉਹ ਕਈ ਵਾਰ ਮੇਰੇ ਸਹੁਰੇ ਨੂੰ ਕਹਿ ਚੁੱਕੀ ਆ ਕਿ ਉਹ ਮੁਖਤਿਆਰਨਾਮਾ ਤੁੜਵਾ ਦੇਵੇ, ਦੋਨੋਂ ਜਵਾਈ ਇੱਕੋ ਜਿਹੇ ਨੇ, ਕੱਲ੍ਹ ਨੂੰ ਰੌਲਾ ਨਾ ਪਵੇ, ਇਸ ਕਰਕੇ ਦੋਵਾਂ ਵਿੱਚ ਸਭ ਕੁਝ ਬਰਾਬਰ ਹੋਣਾ ਚਾਹੀਦਾ। ਪਰ ਉਸ ਦੀ ਕੋਈ ਨਹੀਂ ਸੁਣਦਾ। ਗੋਲਡੀ ਨੂੰ ਕਹਿੰਦਾ ਹਾਂ ਤਾਂ ਉਹ ਲੋਹੀ ਲਾਖੀ ਹੋ ਜਾਂਦੀ ਹੈ ਤੇ ਕਹਿੰਦੀ ਹੈ, ਭਾਜੀ ਤੇਰੇ ਵਰਗੇ ਨਹੀਂ, ਐਦਾਂ ਨਹੀਂ ਕਰਨਗੇ। ਗੋਲਡੀ ਭਾਜੀ ਦੇ ਅੱਗੇ ਪਿੱਛੇ ਭੰਬੀਰੀ ਵਾਂਗ ਘੁੰਮਦੀ ਆ, ਉਹਦੇ ਕੱਪੜੇ ਪ੍ਰੈਸ ਕਰਦੀ, ਜੂਸ ਪਾ ਕੇ ਦਿੰਦੀ ਆ, ਜੋ ਮਰਜ਼ੀ ਕਹਿ ਦੇਵੇ ਸਿਰ ਮੱਥੇ। ਪਰ ਇਹਦੇ ਉਲਟ ਉਹ ਮੈਨੂੰ ਆਪਣੇ ਹੁਕਮ ਮਨਵਾਉਂਦੀ ਆ। ਭਾਜੀ ਦੇ ਨਾਲ ਰਲ ਕੇ ਮੇਰਾ ਮਜ਼ਾਕ ਉਡਾਉਂਦੀ ਆ। ਮੈਨੂੰ ਲੱਗਦਾ ਹੈ ਕਿ ਮੇਰੀ ਪਤਨੀ ਦਾ ਰਿਮੋਟ ਕੰਟਰੋਲ ਕਿਸੇ ਹੋਰ ਦੇ ਹੱਥ ਵਿੱਚ ਆ।
ਮੈਂ ਤਾਂ ਆਪਣੇ ਹਿੱਸੇ ਦੇ ਰਿਸ਼ਤੇ ਦੀ ਮੰਗ ਕਰਦਾਂ। ਕੀ ਗਲਤ ਕਰਦਾਂ? ਡਾਕਟਰ ਸਾਹਿਬ, ਮੈਂ ਤਾਂ ਬਲੈਕਮੇਲ ਹੋ ਰਿਹਾਂ। ਤਾਂ ਹੀ ਤਾਂ ਦੁੱਖ ਭਰੀ ਆ ਮੇਰੀ ਕਹਾਣੀ ਤੁਹਾਨੂੰ ਸੁਣਾਉਣ ਲੱਗਿਆਂ। ਕਈ ਵਾਰ ਰਿਸ਼ਤਿਆਂ ਦੇ ਗਲ ਪਾਏ ਇਹ ਪਟੇ ਗਲੇ ਦੀ ਹੱਡੀ ਬਣ ਜਾਂਦੇ ਨੇ। ਇੱਕ ਵਾਰ ਤਾਂ ਇਹ ਪਟਾ ਉਤਾਰਨ ਦੀ ਗੱਲ ਵੀ ਕੀਤੀ ਸੀ ਮੈਂ। ਸਾਰੇ ਮੇਰੇ ਪਿੱਛੇ ਪੈ ਗਏ ਕਿ ਹੁਣ ਕੈਨੇਡਾ ਆ ਗਿਆ, ਖਹਿੜਾ ਛੁਡਾ ਕੇ ਆਪਣੀ ਮਰਜ਼ੀ ਦੀ ਕੁੜੀ ਵਿਆਹੁਣਾ ਚਾਹੁੰਦਾ। ਜਾਂ 15-20 ਲੱਖ ਲੈਣ ਦਾ ਲਾਲਚ ਹੋਊਗਾ, ਜਿਵੇਂ ਲੋਕ ਕਰਦੇ ਹੀ ਨੇ। ਇੱਧਰ ਆਪਣਾ ਮੀਡੀਆ ਵੀ ਬਹੁਤ ਰੌਲਾ ਪਾ ਰਿਹਾ ਕਿ ਕੈਨੇਡਾ ਆ ਕੇ ਜੋ ਮੁੰਡੇ ਕੁੜੀਆਂ ਨੂੰ ਛੱਡ ਜਾਂਦੇ ਨੇ, ਉਹਨਾਂ ਦਾ ਜ਼ਰੂਰ ਮੱਕੂ ਨੱਪਿਆ ਜਾਵੇ ਤਾਂ ਕਿ ਮੁੜ ਵਿਆਹ ਨਾ ਕਰਵਾ ਸਕਣ। ਮੇਰੇ ਵਰਗਿਆਂ ਦੀ ਕੋਈ ਸੁਣਵਾਈ ਨਹੀਂ। ਮਨੁੱਖੀ ਜਥੇਬੰਦੀਆਂ ਅਜਿਹੀ ਗੱਲ ਮੰਨਦੀਆਂ ਹੀ ਨਹੀਂ, ਨਾ ਸੁਣਦੀਆਂ ਨੇ। ਜਦੋਂ ਮੇਰੇ ਵਰਗਾ ਖਿੱਚੀਆਂ ਸਮਾਜਿਕ ਰੇਖਾਵਾਂ ਲੰਘ ਜਾਵੇ ਤਾਂ ਸਮਾਜ ਨੂੰ ਖਤਰਾ ਹੋ ਜਾਂਦਾ। ਇਹ ਚੰਗੀ ਬਲੈਕਮੇਲਿੰਗ ਆ। ਹੁਣ ਤਾਂ ਮੈਂ ਕੰਮ 'ਤੇ ਵੀ ਜਾਂਦਾ ਤਾਂ ਡੈਵ ਭਾਜੀ ਨੇ ਪਹਿਲੇ ਦਿਨ ਹੀ ਗੋਲਡੀ ਨੂੰ ਕਹਿ ਦਿੱਤਾ ਸੀ, ਇਸ ਨੂੰ ਬੱਸ ਚੜ੍ਹਨੀ ਸਿਖਾ ਦੇ। ਮਤਲਬ ਗੋਲਡੀ ਨੂੰ ਉਹ ਕੰਮ 'ਤੇ ਛੱਡ ਕੇ ਆ ਸਕਦਾ, ਪਰ ਮੈਨੂੰ ਨਹੀਂ। ਬਹਾਨਾ ਇਹ ਕਿ ਗੋਲਡੀ ਦਾ ਕੰਮ ਉਹਨੂੰ ਰਸਤੇ 'ਚ ਪੈਂਦਾ। ਗੋਲਡੀ ਕੋਲ ਲਾਇਸੈਂਸ ਭਾਵੇਂ ਸੀ, ਪਰ ਕਾਰ ਨਹੀਂ ਸੀ। ਗੋਲਡੀ ਦੱਸਦੀ ਆ ਕਿ ਕਾਰ ਵੀ ਉਸ ਨੂੰ ਭਾਜੀ ਨੇ ਚਲਾਉਣੀ ਸਿਖਾਈ ਸੀ। ਪਰ ਮੇਰੇ ਲਈ ਤਾਂ ਉਸ ਕੋਲ ਟਾਈਮ ਹੀ ਨਹੀਂ। ਮੇਰਾ ਕੋਈ ਛੋਟਾ ਗੋਰਿਆਂ ਵਾਲਾ ਨਾਂ ਰੱਖਣਾ ਵੀ ਸੁਝਾਅ ਉਸ ਦਾ ਹੀ ਸੀ। ਜਿਵੇਂ ਅਸੀਂ ਕਿਸੇ ਨਵੇਂ ਰੱਖੇ ਕਤੂਰੇ ਦਾ ਨਾਮ ਰੱਖਦੇ ਹਾਂ। ਉਹ ਨਹੀਂ ਚਾਹੁੰਦੇ ਕਿ ਉਹਨਾਂ ਦਾ ਸਾਢੂ ਦੇਸੀ ਲੱਗੇ, ਜਿਸ ਨਾਲ ਉਹਨਾਂ ਦੀ ਸ਼ਾਨ ਨੂੰ ਫਰਕ ਪਵੇ। ਹੋਰ ਤਾਂ ਹੋਰ ਉਹ ਤਾਂ ਕੰਮ 'ਤੇ ਕਿਸੇ ਨੂੰ ਰੋਟੀ ਜਾਂ ਦਾਲ ਸਬਜ਼ੀ ਵੀ ਨਹੀਂ ਲੈ ਜਾਣ ਦਿੰਦਾ ਕਿ ਗੋਰਿਆਂ ਨੂੰ ਸਮੈਲ ਆਊਗੀ। ਜੋ ਲਿਆਉਂਦੇ ਨੇ ਉਹਨਾਂ ਨੂੰ ਉਹ ਬੇਵਕੂਫ ਦੇ ਦੇਸੀ ਕਹਿ ਕੇ ਉਹਨਾਂ ਦਾ ਮਜ਼ਾਕ ਉਡਾਉਂਦਾ। ਉੱਧਰ ਕੰਮ 'ਤੇ ਮੁੰਡੇ ਮੇਰਾ ਮਜ਼ਾਕ ਉਡਾਉਂਦੇ ਨੇ ਕਿ ਵੱਡਾ ਗੋਰਾ ਬਣਿਆ ਫਿਰਦਾ, ਜੋ ਰੋਟੀ ਨਹੀਂ ਲੈ ਕੇ ਆਉਂਦਾ, ਹਮੇਸ਼ਾ ਬਰੈਡਾਂ ਨਾਲ ਹੀ ਮੱਥਾ ਮਾਰਦਾ। ਮੇਰੇ ਵਰਗਾ ਬੰਦਾ ਜਾਵੇ ਤਾਂ ਜਾਵੇ ਕਿੱਥੇ? ਮੈਂ ਕੰਮ 'ਤੇ ਹੀ ਜਾ ਕੇ ਦੇਖਿਆ ਕਿ ਲੋਕ ਬਿਨਾਂ ਮੀਂਹ ਕਣੀ ਦੇ ਹੱਥਾਂ 'ਚ ਛਤਰੀਆਂ ਚੁੱਕੀ ਫਿਰਦੇ ਨੇ। ਮੈਂ ਨਾਲਦਿਆਂ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ, ਭਰਾਵਾ, ਤੂੰ ਹਜੇ ਨਵਾਂ-ਨਵਾਂ ਕੈਨੇਡਾ 'ਚ ਤਿੰਨ ਚੀਜ਼ਾਂ ਦਾ ਇਤਬਾਰ ਨਾ ਕਰੀਂ, ਕੰਮ, ਮੌਸਮ ਤੇ ਜਨਾਨੀ ਦਾ। ਇਹ ਕਿਸੇ ਵਕਤ ਵੀ ਬਦਲ ਸਕਦੇ ਨੇ। ਮੇਰੇ ਮਨ ਵਿੱਚ ਵੀ ਆਉਣ ਲੱਗਿਆ ਕਿ ਕਿਤੇ ਗੋਲਡੀ ਭਾਜੀ ਦੇ ਨਾਲ ਨਹੀਂ, ਨਹੀਂ ਤਾਂ ਕੌਣ ਕਿਸੇ ਦਾ ਇੰਨਾ ਕਰਦਾ। ਆਪਣੇ ਸਕੇ ਭੈਣ ਭਰਾਵਾਂ ਨੂੰ ਤਾਂ ਉਹਨਾਂ ਨੇ ਕਦੇ ਪੁੱਛਿਆ ਤੱਕ ਨਹੀਂ। ਕਿਤੇ ਕਿਸੇ ਨੇ ਐਵੇਂ ਹੀ ਤਾਂ ਨਹੀਂ ਕਿਹਾ ਹੋਣਾ ਕਿ ਸਾਲੀ ਅੱਧੇ ਘਰ ਵਾਲੀ। ਉਸ ਦਿਨ ਦੇ ਮੈਨੂੰ ਜੀਜਾ ਸਾਲੀ ਬਾਰੇ ਸਾਰੇ ਗੀਤ ਸੱਚ ਜਪਣ ਲੱਗੇ ਸੀ।
ਜਦੋਂ ਮੈਂ ਗੋਲਡੀ ਨਾਲ ਗੱਲ ਕਰਦਾ ਤਾਂ ਮੈਨੂੰ ਸ਼ੱਕੀ ਤੇ ਮਾਨਸਿਕ ਰੋਗੀ ਦੱਸਦੀ ਸੀ। ਉਸ ਅਨੁਸਾਰ ਉਹ ਤਾਂ ਭਾਜੀ ਦੀ ਬੇਹੱਦ ਰਿਸਪੈਕਟ ਕਰਦੀ ਆ, ਉਸ ਲਈ ਆਪਣੀ ਜਾਨ ਵੀ ਦੇ ਸਕਦੀ ਆ। ਪਰ ਮੇਰੇ ਅੰਦਰਲਾ ਕਹਿੰਦਾ ਕਿ ਇਹ ਇੱਕ ਰਿਸਪੈਕਟ ਉਸਦੇ ਹਸਬੈਂਡ ਦੇ ਹਿੱਸੇ ਕਿਉਂ ਨਹੀਂ ਆ ਸਕਦੀ? ਉਹ ਮੈਨੂੰ ਕਹਿੰਦੀ, ਹੁਣ ਸਦੀਆਂ ਪੁਰਾਣੇ ਰਿਸ਼ਤੇ ਨਹੀਂ ਚੱਲਣੇ ਕਿ ਮੈਂ ਪਤੀ ਨੂੰ ਪਰਮੇਸ਼ਵਰ ਸਮਝਾਂ ਤੇ ਉਹਦੇ ਪੈਰ ਦੀ ਜੁੱਤੀ ਬਣ ਕੇ ਰਹਾਂ। ਮੈਂ 21ਵੀਂ ਸਦੀ ਦਾ ਬੰਦਾ 16ਵੀਂ ਸਦੀ ਵਾਂਗ ਕਿਵੇਂ ਸੋਚ ਸਕਦਾ ਹਾਂ? ਸਾਰੇ ਮੇਰੇ ਤੇ ਹੱਸਦੇ ਨੇ ਤਾਂ ਗੋਲਡੀ ਨੂੰ ਕਹਿੰਦੇ ਨੇ ਕਿ ਇਹਨੂੰ ਕਿਸੇ ਸਾਈਕੋਲੋਜਿਸਟ ਕੋਲ ਜਾ ਕੇ ਦਿਖਾ, ਐਵੇਂ ਕਿਉਂ ਕਰਦਾ ਏ। ਗੋਲਡੀ ਆਪਣੇ ਵੱਲੋਂ ਕੋਈ ਕਸਰ ਨਹੀਂ ਸੀ ਛੱਡਦੀ। ਜਿਵੇਂ ਕਸਾਈ ਬੱਕਰੇ ਨੂੰ ਹਲਾਲ ਕਰਦਾ ਹੈ, ਅਜਿਹੀਆਂ ਉਹ ਸਾਰੀਆਂ ਗੱਲਾਂ ਜਾਣ ਬੁੱਝ ਕੇ ਕਰਦੀ, ਜਿਸ ਨਾਲ ਮੈਂ ਪਿੱਛੇ ਪਿੱਛੇ ਜਾਵਾਂ, ਕਾਬੂ ਤੋਂ ਬਾਹਰ ਹੋ ਕੇ ਉਸ ਨੂੰ ਕੁੱਟਾਂ ਮਾਰਾਂ ਤੇ ਗੱਲ ਪੁਲਿਸ ਤੱਕ ਜਾਵੇ। ਉਹ ਮੇਰੇ ਘਰ ਆਉਣ ਤੇ ਪਾਬੰਦੀ ਲਾ ਦੇਣ ਤੇ ਉਸ ਨੂੰ ਭਾਜੀ ਨਾਲ ਘੁੰਮਣ ਫਿਰਨ ਦੀ ਖੁੱਲ੍ਹ ਮਿਲ ਜਾਵੇ। ਅਜੇ ਕੁਝ ਦਿਨ ਦੀ ਗੱਲ ਆ ਕਿ ਉਹ ਕੰਮ ਤੋਂ 1.5 ਘੰਟਾ ਲੇਟ ਘਰੇ ਆਈ। ਜਦੋਂ ਮੈਂ ਪੁੱਛਿਆ ਤਾਂ ਕਹਿੰਦੀ ਵਾਲਮਾਰਟ ਰੁਕ ਗਏ ਸੀ, ਭਾਜੀ ਨੇ ਟਾਈ ਖਰੀਦਣੀ ਸੀ। ਮੈਂ ਤੁਹਾਡੇ ਲਈ ਸ਼ੇਵ ਕਰਨ ਦਾ ਸਮਾਨ ਲੈ ਕੇ ਆਈ ਹਾਂ, ਭਾਜੀ ਵੀ ਇਹੀ ਬ੍ਰਾਂਡ ਯੂਜ਼ ਕਰਦੇ ਨੇ, ਆਹੀ ਆਫਟਰ ਸ਼ੇਵ ਭਾਜੀ ਲਾਉਂਦੇ ਨੇ, ਇਹਦੀ ਸਮੈਲ ਮੈਨੂੰ ਬਹੁਤ ਚੰਗੀ ਲੱਗਦੀ ਆ। ਤੇ ਮੈਨੂੰ ਲੱਗਦਾ ਹੈ ਕਿ ਉਹ ਮਜਬੂਰੀ ਵਸ ਮੇਰੇ ਜਿਸਮ ਦੇ ਨੇੜੇ ਹੋਣ ਲੱਗੀ ਵੀ ਸਾਰਾ ਕੁਝ ਮੇਰੇ 'ਚੋਂ ਆਪਣੇ ਭਾਜੀ ਵਰਗਾ ਭਾਲਦੀ ਆ। ਸਵਾਲ ਮੇਰੇ ਮਨ 'ਚ ਖੌਰੂ ਮਚਾਉਂਦੇ ਨੇ। ਸਵਾਲ ਮੇਰੇ ਮਨ 'ਚ ਖੌਰੂ ਮਚਾਉਂਦੇ ਨੇ। ਮੇਰਾ ਸਿਰ ਮੈਨੂੰ ਕੋਈ ਬੰਬ ਜਾਪਣ ਲੱਗ ਪੈਂਦਾ ਜੋ ਕਿਸੇ ਵੀ ਸਮੇਂ ਫਟ ਜਾਵੇਗਾ। ਮੇਰੀ ਹੋਂਦ ਫਿੱਤਾ ਫਿੱਤਾ ਹੋ ਜਾਵੇਗੀ। ਮੈਂ ਚਾਹੁੰਦਾ ਕਿ ਗੋਲਡੀ ਕਿਸੇ ਵੀ ਤਰੀਕੇ ਉਸ ਦੁਆਲੇ ਭਾਜੀ ਵੱਲੋਂ ਉਲੀਕੀ ਗਈ ਕੰਧ ਤੋਂ ਬਾਹਰ ਆ ਜਾਵੇ। ਮੈਂ ਉਸ ਨੂੰ ਦੋਨਾਂ ਬਾਹਾਂ ਤੇ ਚੁੱਕ ਲਵਾਂ ਤੇ ਇੰਨਾ ਪਿਆਰ ਕਰਾਂ ਕਿ ਬਸ। ਪਰ ਮੈਨੂੰ ਪਤਾ ਹੈ ਅਜਿਹਾ ਕੁਝ ਹੋਣ ਵਾਲਾ ਨਹੀਂ। ਕੰਮ ਤੇ ਮੁੰਡੇ ਬੁੜੀਆਂ ਅਜੀਬੋ-ਗਰੀਬ ਗੱਲਾਂ ਕਰਦੇ ਨੇ ਕਿ ਘਰ ਵਾਲੀ ਸੁੰਨੀ ਨਹੀਂ ਛੱਡਣੀ ਚਾਹੀਦੀ, ਫਲਾਣੀ ਆਪਣੇ ਦਿਓਰ ਨਾਲ, ਫਲਾਣੀ ਆਪਣੇ ਜੀਜੇ ਨਾਲ, ਤਾਂ ਮੇਰਾ ਅੰਦਰਲਾ ਨਾਗ ਉਸੇ ਵਕਤ ਫਨ ਲਹਿਰਾਉਣ ਲੱਗ ਜਾਂਦਾ, ਮੈਨੂੰ ਡੰਗਦਾ ਰਹਿੰਦਾ। ਵਿਆਹੀਆਂ ਵਰੀਆਂ ਸੁਪਰਵਾਈਜ਼ਰਾਂ ਨਾਲ ਜਾਂ ਹੋਰ ਲੋਕਾਂ ਨਾਲ ਕਿਉਂ ਸੰਬੰਧ ਬਣਾ ਲੈਂਦੀਆਂ ਨੇ? ਉੱਧਰ ਮੇਰਾ ਪਿਓ ਨਿਰੰਜਣ ਸਿੰਘ ਸੋਚਾਂ 'ਚ ਡੁੱਬ ਗਿਆ ਤੇ ਮੇਰੀ ਮਾਂ ਹਰਨਾਮ ਕੌਰ ਨੂੰ ਕਹਿਣ ਲੱਗਿਆ, ਕੈਨੇਡਾ ਵੀ ਤਾਂ ਅਸੀਂ ਆਪ ਹੀ ਸਹੇੜਿਆ, ਕਿਹੜਾ ਕਿਸੇ ਨੇ ਗਲ ਪਾਇਆ ਸੀ। ਹੁਣ ਤਾਂ ਔਖੇ ਸੌਖੇ ਕੱਟਣੀ ਪੈਣੀ ਆ, ਨਾਲੇ ਆਪਣਾ ਹੀ ਪਰਿਵਾਰ ਆ, ਧੀਆਂ ਗਈਆਂ, ਨੂੰਹਾਂ ਆ ਗਈਆਂ, ਇਹ ਪੋਤੇ ਪੋਤੀਆਂ ਵੀ ਸਾਡੇ ਹੀ ਨੇ, ਫਿਰ ਦੋਸ਼ ਕਿਹਨੂੰ ਦੇਣਾ? ਗੱਲ ਤਾਂ ਸਾਰੀ ਠੀਕ ਆ, ਪਰ ਮਨੀ ਰਾਮ ਉਦਾਸ ਹੋ ਜਾਂਦਾ ਹੈ, ਜਾਣੀ ਦਿਲ ਨੂੰ ਡੋਬੇ ਜਿਹੇ ਪੈਣ ਲੱਗਦੇ ਨੇ। ਹਰਨਾਮ ਕੌਰ ਨੇ ਕਿਹਾ, ਚੱਲ ਉਦਾਸ ਨਾ ਹੋ, ਚਾਹ ਤੇਰੀ ਠੰਡੀ ਹੋ ਜਾਂਦੀ ਆ। ਮੈਂ ਘੜੀ ਬੇਸਮੈਂਟ ਵਿੱਚ ਜਾ ਕੇ ਆਰਾਮ ਕਰ ਲੈਨਾਂ। ਨਿਰੰਜਣ ਸਿੰਘ ਬੇਸਮੈਂਟ ਵਿੱਚ ਆ ਕੇ ਪੈ ਗਿਆ। ਹਜੇ ਵੀ ਉਸ ਦਾ ਮਨ ਟਿਕਾਣੇ ਵਿੱਚ ਨਹੀਂ ਸੀ। ਕਦੇ ਪਿੰਡ ਵਾਲੀ ਪੈਲੀ ਯਾਦ ਆ ਜਾਂਦੀ, ਕਦੇ ਘਰ। ਫਿਰ ਆਪ ਹੀ ਭਾਨਾਂ ਘੜਤਾਂ ਵਿੱਚ ਪਿਆ ਰਹਿੰਦਾ ਤੇ ਸੋਚਣ ਲੱਗਿਆ, ਮਨਾ, ਪਾਲਾ ਤੇ ਬਿੱਕਰ ਨਿਰੰਜਣ ਦੇ ਦੋਵੇਂ ਮੁੰਡੇ ਨੇ, ਕਿਹੜਾ ਸੌਖੇ ਨੇ? ਉਹਨਾਂ ਦੀਆਂ ਘਰਵਾਲੀਆਂ ਵੀ ਮਸਾਂ ਆ ਕੇ ਕੰਮ ਤੋਂ ਡਿੱਗਦੀਆਂ ਨੇ। ਤੜਕੇ ਫਿਰ ਅਲਾਰਮ ਦੀ ਚੀਕ ਜਿਹੀ ਨਾਲ ਸਾਰਿਆਂ ਦੀਆਂ ਭਾਜੜਾਂ ਪਵਾ ਦਿੰਦੀ ਹੈ। ਚਾਹ ਬਣਾ, ਰੋਟੀ ਬੰਨ੍ਹ, ਜਵਾਕਾਂ ਨੂੰ ਦੇਖ। ਕਈ ਵਾਰ ਤਾਂ ਆਪਣੀ ਚਾਹ ਵੀ ਉਹਨਾਂ ਨੂੰ ਕਾਰ 'ਚ ਹੀ ਜਾ ਕੇ ਪੀਣੀ ਪੈਂਦੀ ਹੈ। ਸ਼ਾਮ ਨੂੰ ਆ ਕੇ ਉਹ ਫੇਰ ਦੌੜ ਭੱਜ। ਇੱਕ ਤਾਂ ਕੰਮ ਵਾਲੇ ਨਿੰਬੂ ਵਾਂਗ ਨਿਚੋੜ ਦਿੰਦੇ ਨੇ ਤੇ ਉੱਤੋਂ ਇਹ ਜ਼ਿੰਮੇਵਾਰੀਆਂ। ਅਸੀਂ ਤਾਂ ਹਜੇ ਬਹੁਤ ਸੌਖੇ ਹਾਂ, ਨਹੀਂ ਤਾਂ ਸੂਬੇਦਾਰ ਬੱਗਾ ਸਿੰਘ ਦੱਸਦਾ ਸੀ ਕਿ ਤਾਇਆ ਦਸੌਂਧਾ ਸਿਉਂ ਤੇ ਤਾਏ ਬਚਨੀ ਫਾਰਮਾਂ 'ਚ ਕਿਵੇਂ ਹੱਡ ਗੋਡੇ ਰਗੜ ਕੇ ਗੁਜ਼ਾਰਾ ਤੋਰ ਰਹੇ ਨੇ। ਉਸ ਦਾ ਮਨ ਫਿਰ ਬੇਚੈਨ ਹੋ ਗਿਆ। ਉਹ ਫਿਰ ਉੱਪਰ ਨੂੰ ਉੱਠ ਤੁਰਿਆ। ਨਾ ਫੇਰ ਆ ਗਏ ਤੁਸੀਂ, ਹੁਣ ਘੜੀ ਆਰਾਮ ਕਰ ਲੈਂਦੇ। ਹਰਨਾਮ ਕੌਰ ਨੇ ਪੁੱਛਿਆ। ਬੱਸ, ਆਰਾਮ ਕਾਹਦਾ ਕਰਨਾ? ਪਾਲਾ ਤੇ ਬਿੱਕਰ ਕਿਵੇਂ ਚਾਵਾਂ ਨਾਲ ਪੜ੍ਹਾਏ ਸੀ ਆਪਾਂ ਨੇ। ਕਦੇ ਖਾਧੀ ਸੀ ਇਹਨਾਂ ਨੇ ਬੇਹੀ ਰੋਟੀ? ਹੁਣ ਬਿੱਕਰ ਕਿਵੇਂ 10-10 ਦਿਨ ਦੀਆਂ ਇਕੱਠੀਆਂ ਰੋਟੀਆਂ ਲੈ ਕੇ ਟਰੱਕ 'ਤੇ ਚਲਾ ਜਾਂਦਾ। ਵਿਚਾਰਾ ਬੇਹੀਆਂ ਰੋਟੀਆਂ ਹੀ ਖਾਂਦਾ ਹੋਊਗਾ ਉੱਥੇ। ਲੋਕ ਕਹਿੰਦੇ ਨੇ ਕਿ ਜੱਟ ਦੀ ਜੂਨ ਬੁਰੀ, ਜੋ ਸੱਪਾਂ ਦੀਆਂ ਸੀਰੀਆਂ ਮਿੱਧਦਾ ਫਿਰਦਾ। ਪਰ ਮੈਂ ਤਾਂ ਕਹਿਣਾ ਇੱਥੇ ਟਰੱਕਾਂ ਵਾਲਿਆਂ ਦੀ ਜੂਨ ਉਸ ਤੋਂ ਵੀ ਭੈੜੀ ਆ। ਅਸੀਂ ਘੱਟੋ-ਘੱਟ ਤਾਜ਼ੀ ਰੋਟੀ ਤਾਂ ਖਾਂਦੇ ਸੀ, ਸ਼ਾਮ ਨੂੰ ਘਰ ਤਾਂ ਆ ਜਾਂਦੇ ਸੀ। ਇਹ ਤਾਂ 15-15 ਦਿਨ ਜਵਾਕਾਂ ਦਾ ਮੂੰਹ ਨਹੀਂ ਦੇਖਦੇ। ਬਰਫ਼ ਲੱਦੇ ਮੌਸਮ ਵਿੱਚ ਵੀ ਮੌਤ ਦੇ ਘੋੜੇ 'ਤੇ ਸਵਾਰ ਹੋਏ ਤੁਰੇ ਫਿਰਦੇ ਨੇ। ਮਜਾਲ ਆ ਕਿਤੇ ਘਰ ਬਹਿ ਕੇ ਆਰਾਮ ਨਾਲ ਟੀਵੀ ਵੇਖਿਆ ਹੋਵੇ। ਨਿਰੰਜਣ ਸਿੰਘ ਨੇ ਫਿਕਰ ਜਿਹਾ ਜ਼ਾਹਿਰ ਕੀਤਾ। ਉਹਨੂੰ ਫੈਕਟਰੀਆਂ 'ਚ ਖੂਨ ਸਾੜਦੇ ਲੱਖਾਂ ਲੋਕਾਂ ਦਾ ਖਿਆਲ ਆਇਆ, ਜੋ ਸਵੇਰੇ ਜਾ ਕੇ ਫੈਕਟਰੀਆਂ 'ਚ ਬੰਦ ਹੋ ਜਾਂਦੇ ਸੀ। ਬਾਹਰ ਭਾਵੇਂ ਮੀਂਹ ਜਾਵੇ, ਹਨੇਰੀ ਜਾਵੇ, ਉਹਨਾਂ ਨੂੰ ਕੁਝ ਪਤਾ ਨਹੀਂ। ਰਾਤ ਪਈ ਤੋਂ ਨਿਕਲਦੇ ਹਨ। ਕਈਆਂ ਨੇ ਤਾਂ ਓਵਰ ਟਾਈਮ ਦੇ ਲਾਲਚ ਵਿੱਚ ਕਈ-ਕਈ ਮਹੀਨੇ ਸੂਰਜ ਵੀ ਨਹੀਂ ਦੇਖਿਆ ਕਿ ਕਿੱਧਰੋਂ ਚੜ੍ਹਦਾ, ਕਿੱਧਰੋਂ ਛਿਪਦਾ। ਫਾਰਮਾਂ 'ਚ ਬੁੱਢੇ ਠੇਰਿਆਂ ਦਾ ਵੀ ਮੰਦਾ ਹੀ ਹਾਲ ਆ। ਹਰ ਪਾਸੇ ਹਫੜਾ ਦਫੜੀ, ਭੱਜ ਨੱਸ ਹੋਈ ਪਈ ਆ। ਪਤਾ ਨਹੀਂ ਸਾਰੇ ਕਿਹਦੇ ਇਸ਼ਾਰਿਆਂ 'ਤੇ ਨੱਚ ਰਹੇ ਨੇ, ਜਿਵੇਂ ਤਮਾਸ਼ੇ ਵਾਲਾ ਭਾਈ ਕਠਪੁਤਲੀਆਂ ਨਚਾ ਰਿਹਾ ਹੋਵੇ। ਉਸ ਨੇ ਰੇਡੀਓ ਲਾਇਆ ਤਾਂ ਖ਼ਬਰਾਂ 'ਚ ਦੱਸ ਰਹੇ ਸੀ ਕਿ ਅਮਰੀਕਾ 'ਚ ਹੋਏ ਨਸਲੀ ਹਮਲਿਆਂ ਦਾ ਸ਼ਿਕਾਰ ਕੁਝ ਸਿੱਖ ਵੀ ਹੋਏ ਨੇ, ਜਿਨ੍ਹਾਂ ਦਾ ਪਹਿਰਾਵਾ ਅੱਤਵਾਦੀ ਗੁੱਟਾਂ ਨਾਲ ਮਿਲਦਾ-ਜੁਲਦਾ ਸੀ। ਨਸਲੀ ਦੰਗਿਆਂ ਕਾਰਨ ਅਮਰੀਕਾ ਵਿੱਚ ਮਾਹੌਲ ਫਿਰ ਖਰਾਬ ਹੋ ਗਿਆ।
ਨਸਲਵਾਦੀ ਉਸਾਮਾ ਬਿਨ ਲਾਦੇਨ ਦੀ ਪੱਗ ਵਾਲੀ ਫੋਟੋ ਦੇਖ ਕੇ ਹਰ ਪਗੜੀ ਵਾਲੇ ਨੂੰ ਕੁੱਟ-ਕੁੱਟ ਕੇ ਰੱਖਦੇ ਨੇ ਤੇ ਕਈਆਂ ਦੀਆਂ ਤਾਂ ਜਾਨਾਂ ਵੀ ਚਲੀਆਂ ਗਈਆਂ। ਉਹਦੇ ਆਪਣੇ ਪੁੱਤ ਵੀ ਤਾਂ ਪੱਗਾਂ ਬੰਨ੍ਹਦੇ ਨੇ। ਉਹ ਵੀ ਡਰ ਗਿਆ। ਉਹਨੂੰ 1984 'ਚ ਹੋਏ ਦਿੱਲੀ ਦੰਗਿਆਂ ਦੀ ਤੇ ਫਿਰ ਪੰਜਾਬ ਦੇ ਵਿਗੜੇ ਹੋਏ ਹਾਲਾਤਾਂ ਦੀ ਯਾਦ ਆਈ। ਉਸ ਮਾਹੌਲ ਵਿੱਚੋਂ ਕੱਢ ਕੇ ਮਸਾਂ ਤਾਂ ਉਹ ਆਪਣੇ ਪੁੱਤਾਂ ਨੂੰ ਇੱਥੇ ਲੈ ਕੇ ਆਇਆ ਸੀ। ਉਹਨੇ ਕਿਹਾ, ਹਰਨਾਮ ਕੁਰੇ, ਆਪਣੀ ਔਲਾਦ ਆ, ਇਹ ਬੱਚੇ ਆਪਣੇ ਹੀ ਨੇ, ਆਪਣੀ ਅਗਲੀ ਪੀੜ੍ਹੀ। ਹਰਨਾਮ ਕੌਰ ਨੇ ਵੇਖਿਆ ਕਿ ਉਹਦੇ ਘਰ ਵਾਲਾ ਫਿਰ ਬੱਚਿਆਂ ਦੇ ਸਾਹਮਣੇ ਗੋਡਿਆਂ ਭਰਨੇ ਹੋ ਗਿਆ ਤੇ ਉਹਨਾਂ ਨੂੰ ਖਿਡਾ ਰਿਹਾ ਸੀ। ਕਦੇ ਉਹ ਕੁਝ ਕਰਦਾ, ਕਦੇ ਕੁਝ। ਪਤਾ ਨਹੀਂ ਉਹਦਾ ਦਰਦ ਕਿੱਥੇ ਚਲਾ ਗਿਆ ਸੀ। ਹਰਨਾਮ ਕੌਰ ਨੂੰ ਫਿਰ ਉਹ ਕਠਪੁਤਲੀਆਂ ਵਾਲੇ ਪ੍ਰਤਾਪੇ ਵਰਗਾ ਲੱਗਿਆ, ਪਰ ਉਹ ਮੂੰਹੋਂ ਕੁਝ ਨਾ ਬੋਲੀ। ਬੱਚੇ ਹਜੇ ਵੀ ਖਰੁੱਧ ਪਾ ਰਹੇ ਸੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਧੰਨਵਾਦ।